ਮੁੰਡਿਆਂ ਦੇ ਲਈ ਕੁੜਤਾ ਪਜਾਮਾ ਲਾਜ਼ਮੀ ਕਰ ਦਿੱਤਾ ਗਿਆ ਤੇ ਕੁੜੀਆਂ ਦੇ ਲਈ ਸੂਟ ਸਲਵਾਰ ਲਾਜ਼ਮੀ ਕਰ ਦਿੱਤਾ ਗਿਆ। ਕੁਝ ਫੈਸਲੇ ਲਏ ਗਏ ਨੇ ਜਿਸ ਦੇ ਵਿੱਚ 18 ਸਾਲ ਤੋਂ ਘੱਟ ਉਮਰ ਦੇ ਮੁੰਡਿਆਂ ਦੇ ਲਈ ਜਿਹੜੇ ਸਮਾਰਟਫੋਨ ਨੇ ਉਹ ਵੀ ਬੈਨ ਕਰ ਦਿੱਤੇ ਗਏ ਨੇ। ਦਰਅਸਲ ਪੱਛਮੀ ਉੱਤਰ ਪ੍ਰਦੇਸ਼ ਯਾਨੀ ਕਿ ਯੂਪੀ ਦੀਆਂ ਖਾਪ ਪੰਚਾਇਤਾਂ ਦੇ ਵੱਲੋਂ ਅਕਸਰ ਅਜਿਹੇ ਫੈਸਲੇ ਲਏ ਜਾਂਦੇ ਨੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਖਬਰਾਂ ਜਿਸ ਦੀਆਂ ਸੁਰਖੀਆਂ ਬਣੀਆਂ ਰਹਿੰਦੀਆਂ ਨੇ। ਹਾਲ ਹੀ ਦੇ ਵਿੱਚ ਬਾਗਪਤ ਜ਼ਿਲ੍ਹੇ ਦੇ ਬੜੌਤ ਦੇ ਵਿੱਚ ਇੱਕ ਖਾਪ ਪੰਚਾਇਤ ਨੇ ਸਮਾਜ ਦੇ ਸੁਧਾਰ ਨੂੰ ਲੈ ਕੇ ਸਮਾਜ ਦੇ ਕੁਝ ਖਾਸ ਫੈਸਲੇ ਨੇ ਇੱਥੇ ਫੈਸਲੇ ਸਖਤ ਵੀ ਬਹੁਤ ਲਏ ਗਏ ਨੇ, ਜਿਸ ਦੇ ਵਿੱਚ ਇਹਨਾਂ ਫੈਸਲਿਆਂ ਦੇ ਵਿੱਚ ਕੁੜੀਆਂ ਤੋਂ ਬਜਾਏ ਮੁੰਡਿਆਂ ਦੇ ਉੱਪਰ ਵੀ ਜਿਹੜੀਆਂ ਜ਼ਿਆਦਾ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ। ਪੰਚਾਇਤ ਦਾ ਕਹਿਣਾ ਹੈ ਕਿ ਬਦਲਦੇ ਸਮੇਂ ਦੇ ਵਿੱਚ ਸਮਾਜ ਅਤੇ ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਕੁਝ ਸਖਤ ਫੈਸਲੇ ਨੇ ਜਿਹੜੇ ਇਹ ਲਾਜ਼ਮੀ ਬਣ ਚੁੱਕੇ ਨੇ। ਖਾਪ ਚੌਧਰੀ ਨੇ ਜਿਹੜੇ ਸੁਭਾਸ਼ ਦੀ ਅਗਵਾਈ ਦੇ ਵਿੱਚ ਇਸ ਪੰਚਾਇਤ ਨੇ ਫੈਸਲਾ ਲਿਆ ਕਿ 18 ਸਾਲ ਤੋਂ ਘੱਟ ਉਮਰ ਦੇ ਮੁੰਡਿਆਂ ਨੂੰ ਸਮਾਰਟਫੋਨ ਨਹੀਂ ਦਿੱਤੇ ਜਾਣਗੇ। ਪੰਚਾਇਤ ਦਾ ਇਹ ਮੰਨਣਾ ਕਿ ਛੋਟੀ ਉਮਰ ਦੇ ਵਿੱਚ ਮੋਬਾਈਲ ਫੋਨ ਬੱਚਿਆਂ ਨੂੰ ਬੁਰੀਆਂ ਆਦਤਾਂ ਪਾਉਂਦੇ ਨੇ, ਉਹਨਾਂ ਦੀ ਪੜ੍ਹਾਈ ਦੇ ਉੱਪਰ, ਉਹਨਾਂ ਦੇ ਅਨੁਸ਼ਾਸਨ ਦੇ ਉੱਪਰ ਮਾੜਾ ਪ੍ਰਭਾਵ ਪੈਂਦਾ, ਜਿਸ ਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਜਦੋਂ ਛੋਟੀ ਉਮਰ ਦੇ ਵਿੱਚ ਬੱਚੇ ਸਮਾਰਟਫੋਨ ਦੀ ਵਰਤੋਂ ਬਹੁਤ ਜ਼ਿਆਦਾ ਕਰਨ ਲੱਗ ਜਾਂਦੇ ਨੇ, ਬੁਰੀ ਆਦਤ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਬੱਚੇ ਆਪਣੇ ਅਧਿਆਪਕਾਂ ਦਾ, ਮਾਪਿਆਂ ਦਾ, ਕਿਸੇ ਵੀ ਸਮਾਜ ਦੇ ਵਿਅਕਤੀ ਦਾ ਕਹਿਣਾ ਨਹੀਂ ਮੰਨਦੇ। ਉਹਨਾਂ ਦੇ ਅਨੁਸ਼ਾਸਨ ਦੇ ਉੱਪਰ, ਡਿਸਪਲਿਨ ਦੇ ਉੱਪਰ ਉਹਨਾਂ ਦਾ ਇਹਨਾਂ ਸਮਾਰਟਫੋਨ ਦਾ ਮਾੜਾ ਪ੍ਰਭਾਵ ਪੈਂਦਾ। ਤੇ ਇਸੇ ਦੇ ਨਾਲ ਉਹਨਾਂ ਨੇ ਮੁੰਡਿਆਂ ਨੂੰ ਜਨਤਕ ਦੇ ਤੌਰ ਦੇ ਉੱਪਰ ਜਿਹੜੇ ਸ਼ਾਰਟਸ ਪਾਉਣ ਦੇ ਉੱਪਰ ਪਾਬੰਦੀ ਲਗਾਉਣ ਦਾ ਫੈਸਲਾ ਲਿਆ, ਯਾਨੀ ਕਿ ਜਿਹੜੇ ਨਿੱਕਰਾਂ ਨੇ, ਕੱਛੇ ਨੇ, ਉਸ ਪਾਉਣ ਦੇ ਉੱਪਰ ਖਾਪ ਆਗੂਆਂ ਦਾ ਕਹਿਣਾ ਹੈ ਕਿ ਪਹਿਰਾਵਾ ਸਮਾਜਿਕ ਨਿਯਮਾਂ ਦੇ ਅਨੁਸਾਰ ਨਹੀਂ ਹੈ ਤੇ ਇਸ ਕਰਕੇ ਇਸ ਦੇ ਉੱਪਰ ਵੀ ਜਿਹੜੀ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਨਾਲ ਇੱਕ ਵੱਡਾ ਫੈਸਲਾ ਇਹ ਵੀ ਲਿਆ ਪਹਿਰਾਵੇ ਨੂੰ ਲੈ ਕੇ ਕਿ ਮੁੰਡੇ ਅਤੇ ਕੁੜੀਆਂ ਨੂੰ ਲੈ ਕੇ ਜਿਹੜੇ ਜਿਹੜੇ ਉਹਨਾਂ ਨੇ ਕੱਪੜੇ ਪਾਉਣੇ ਨੇ ਉਹ ਲਾਜ਼ਮੀ ਤੌਰ ਤੇ ਜਿਹੜੇ ਉਹ ਲਾਗੂ ਕਰਨ ਨੂੰ ਕਿਹਾ, ਕਿ ਜਿਸ ਦੇ ਵਿੱਚ ਕਿਹਾ ਕਿ ਮੁੰਡੇ ਰਵਾਇਤੀ ਆ ਜਿਹੜਾ ਟ੍ਰੈਡੀਸ਼ਨਲ ਆ ਉਸ ਦੇ ਵਿੱਚ ਕੁੜਤਾ ਪਜਾਮਾ ਪਾਉਂਦੇ ਸੀ, ਕੁੜੀਆਂ ਸੂਟ ਸਲਵਾਰ ਪਾਉਂਦੀਆਂ ਸੀ, ਇਸੇ ਤਰੀਕੇ ਦੇ ਕੱਪੜੇ ਨੇ ਜਿਹੜੇ ਹੁਣ ਇਹ ਮੁੰਡੇ ਕੁੜੀਆਂ ਪਹਿਨਣਗੇ। ਵੱਡਾ ਫੈਸਲਾ ਲਿਆ ਪੰਚਾਇਤ ਨੇ। ਇਸ ਖਾਪ ਪੰਚਾਇਤ ਨੇ, ਬਾਗਪਤ ਜ਼ਿਲ੍ਹੇ ਦੀ ਜਿਹੜੀ ਖਾਪ ਪੰਚਾਇਤ ਆ, ਇੱਕ ਖਾਸ ਫੈਸਲਾ ਇਹ ਲਿਆ ਕਿ ਵਿਆਹਾਂ ਦੇ ਉੱਪਰ ਬਹੁਤ ਜ਼ਿਆਦਾ ਫਜ਼ੂਲ ਖਰਚੀ ਹੁੰਦੀ ਸੀ ਤੇ ਇਸ ਫਜ਼ੂਲ ਖਰਚੀਆਂ ਦੇ ਉੱਪਰ ਚਿੰਤਾ ਪ੍ਰਗਟ ਕੀਤੀ ਤੇ ਨਾਲ ਵੱਡਾ ਫੈਸਲਾ ਲਿਆ ਕਿ ਹੁਣ ਵਿਆਹ ਮੈਰਿਜ ਪੈਲਸਾਂ ਦੇ ਵਿੱਚ ਨਹੀਂ ਹੋਣਗੇ। ਉਹਨਾਂ ਕਿਹਾ ਕਿ ਵਿਆਹ ਜੰਜ ਘਰਾਂ ਦੇ ਵਿੱਚ ਹੋਣਗੇ। ਵਿਆਹਾਂ ਦੇ ਖਰਚਿਆਂ ਤੋਂ ਬਚਣ ਦੇ ਲਈ ਹੁਣ ਜੰਜ ਘਰਾਂ ਦੇ ਵਿੱਚ ਜਾਂ ਫਿਰ ਘਰ ਜਾਂ ਫਿਰ ਪਿੰਡ ਦੇ ਵਿੱਚ ਸਾਦੇ ਵਿਆਹ ਪ੍ਰੋਗਰਾਮ ਕਰਨ ਦਾ ਫੈਸਲਾ ਕੀਤਾ ਗਿਆ। ਇਸ ਦੇ ਨਾਲ ਫਜ਼ੂਲ ਖਰਚਿਆਂ ਨੂੰ ਰੋਕਿਆ ਜਾਵੇਗਾ, ਸਮਾਜ ਦੇ ਉੱਪਰ ਵਿੱਤੀ ਬੋਝ ਘਟੇਗਾ ਤੇ ਇਸ ਦੇ ਨਾਲ WhatsApp ਦੇ ਰਾਹੀਂ ਜਿਹੜੇ ਵਿਆਹ ਦੇ ਸੱਦੇ ਭੇਜਣ ਦੀ ਸਲਾਹ ਦਿੱਤੀ ਗਈ, ਯਾਨੀ ਕਿ ਮੈਰਿਜ ਦੇ ਜਿਹੜੇ ਕਾਰਡ ਭੇਜੇ ਜਾਂਦੇ ਸੀ ਤੇ ਉਹ ਹੁਣ WhatsApp ਦੇ ਉੱਪਰ ਭੇਜਣ ਦੀ ਜਿਹੜੀ ਸਲਾਹ ਦਿੱਤੀ ਗਈ ਹੈ। ਤੇ ਇਸ ਦੇ ਨਾਲ ਖਾਪ ਪੰਚਾਇਤ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਸਮਾਂ ਅਤੇ ਪੈਸਾ ਦੋਵਾਂ ਦੀ ਬਚਤ ਹੁੰਦੀ ਆ। ਖਾਪ ਪੰਚਾਇਤ ਦੇ ਇਹ ਨਿਯਮ ਬਣਾਏ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਨਿਯਮ ਬਾਗਪਤ ਜਾਂ ਫਿਰ ਪੱਛਮੀ ਉੱਤਰ ਪ੍ਰਦੇਸ਼ ਤੱਕ ਸੀਮਤ ਨਹੀਂ ਰਹਿਣਗੇ। ਉਹ ਕਹਿੰਦੇ ਨੇ ਕਿ ਹੋਰ ਪੰਚਾਇਤਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਵੱਡੇ ਪੱਧਰ ਤੇ ਲਾਗੂ ਕਰਨ ਦੇ ਯਤਨ ਕੀਤੇ ਜਾਣਗੇ। ਖਾਪ ਚੌਧਰੀ ਬ੍ਰਜਪਾਲ ਸਿੰਘ ਨੇ ਕਿਹਾ ਕਿ ਇਹ ਫੈਸਲੇ ਰਾਜਸਥਾਨ ਦੀਆਂ ਪੰਚਾਇਤਾਂ ਤੋਂ ਪ੍ਰੇਰਿਤ ਹੋ ਕੇ ਲਏ ਗਏ ਨੇ। ਇਸ ਦੌਰਾਨ ਖਾਪ ਚੌਧਰੀ ਓਮਪਾਲ ਸਿੰਘ ਨੇ ਇਹ ਵੀ ਕਿਹਾ ਕਿ ਮੁੰਡੇ ਅਤੇ ਕੁੜੀਆਂ ਸਮਾਜ ਦੇ ਵਿੱਚ ਬਰਾਬਰ ਨੇ, ਇਸ ਲਈ ਨਿਯਮ ਦੋਵਾਂ ਦੇ ਵਿੱਚ ਬਰਾਬਰ ਲਾਗੂ ਹੋਣੇ ਚਾਹੀਦੇ ਨੇ।